ਪਿੰਡ ਭੈਣੀ ਮੱਸਾ ਸਿੰਘ।
ਅੱਛਾ, ਇਹ ਬੱਚਾ ਤੁਹਾਡਾ ਵੀ ਕੋਈ ਗਿਆ ਵਾ ਘਰੋਂ?
ਹਾਂਜੀ, ਗੁੱਡੀ ਗਈ ਸਾਡੀ।
ਕੀ ਨਾਂ ਉਹਦਾ?
ਗੀਤਾ ਕੌਰ।
ਇਹ ਕਿੱਥੋਂ ਗਈ ਹੈ?
ਇਹ ਭੈਣੀ ਮੱਸਾ ਸਿੰਘ ਤੋਂ ਹੀ।
ਨਹੀਂ, ਕਿ- ਕਿਹੜੀ ਜਗ੍ਹਾ ਤੋਂ ਗਈ ਹੈ?
ਸਕੂਲ ਚ ਗਈ।
ਕਿਹੜੇ ਸਕੂਲ ਪੜ੍ਹਦੀ?
ਕਿਹੜਾ ਸਕੂਲ ਸੀ?
ਕਿਹੜਾ ਸਕੂਲ?
ਸਰਕਾਰੀ।
ਸਰਕਾਰੀ ਸਕੂਲ ਆ।
ਇਹ ਪਿੰਡ ਦੇ ਵਿੱਚ ਹੀ ਆ?
ਹਾਂਜੀ, ਪਿੰਡ ਚ ਸਕੂਲ ਹੈ।
ਅੱਛਾ।
ਇਹ ਭਾਲ ਕੀਤੀ ਤੁਸੀਂ ਬੱਚਿਆਂ ਨੇ?
ਹਾਂਜੀ, ਅਸੀਂ ਭਾਲ ਵਾਹਵਾ ਕਰ ਚੁੱਕੇ ਹਾਂ, ਪਰ ਅਜੇ ਤੱਕ ਮਿਲੀਆਂ ਨਹੀਂ।
ਵੈਸੇ ਕਿੰਨੀ ਤਰੀਕ ਦੀ ਗੱਲ ਹੋਊਗੀ?
ਇਹ ਨੌ ਤਰੀਕ ਦੀ ਗੱਲ।
ਕੋਈ ਥੋੜਾ ਪਤਾ ਲੱਗਾ ਕਿ ਮੈਨੂੰ?
ਨਹੀਂ ਜੀ, ਅਜੇ ਨਹੀਂ ਲੱਗਣ ਡਿਆ।
ਉਹ ਇਹ ਪੁਲਿਸ ਪ੍ਰਸ਼ਾਸਨ ਨੂੰ ਇਹਦੀ ਖਬਰ ਦਿੱਤੀ ਤੁਸੀਂ?
ਹਾਂਜੀ, ਉਹ ਵੀ ਕਹਿੰਦੇ ਆ ਵੀ ਤੁਸੀਂ ਵੀ ਭਾਲ ਕਰੋ, ਅਸੀਂ ਵੀ ਕਰਦੇ ਹਾਂ।
ਕੀ ਮੰਗ ਕਰਦੇ?
ਅਸੀਂ ਤੇ ਇਹੋ ਕਹਿੰਦੇ ਵੀ ਗੁੱਡੀਆਂ ਲੱਭ ਜਾਣ ਤੇ ਸਾਰੇ ਮਤਲਬ ਜ਼ੋਰ ਲਾਉਣ ਡਏ ਆ ਸਰ ਜੀ।
ਹਾਂਜੀ ਵੀਰ ਜੀ, ਕੀ ਨਾਂ ਆਪਣਾ, ਕਿਹੜਾ ਪਿੰਡ ਆ?
ਸਾਡਾ ਪਿੰਡ ਸਰ ਜੀ ਭੈਣੀ ਆ, ਭਿੱਖੀਵਿੰਡ ਦੇ ਲਾਗੇ ਸਰ ਜੀ।
ਅੱਛਾ, ਤੇ ਇਹ ਕੀ ਘਟਨਾ ਵਾਪਰੀ ਆ ਜਿਹੜੀਆਂ ਲੜਕੀਆਂ ਕਹਿੰਦੇ ਕਰਨ ਹੋਈਆਂ?
ਹਾਂਜੀ, ਜਤਿੰਦਰ। ਸਰ ਜੀ, ਉੱਥੋਂ ਛੁੱਟੀ ਸਾ ਕਹਿੰਦੇ ਆ ਜਿਹੜੇ ਆਪਣੇ ਸਕੂਲ ਚੋਂ ਮਾਸਟਰਾਂ ਨਾਲ ਅਸੀਂ ਗੱਲਬਾਤ ਕੀਤੀ ਕਿ ਤੇ ਇਹ ਜੀ ਸਰਕਾਰੀ ਸਕੂਲੇ ਪੜ੍ਹਦੀਆਂ, ਤੇ ਉਹ ਬੱਚੀ ਕਹਿ ਕੇ ਆਈ ਕਿ ਜਿੰਨਾ ਚਿਰ ਮੇਰੇ ਪਾਪਾ ਨਾ ਆਏ ਓਨਾ ਚਿਰ ਤੁਸੀਂ ਕੀ ਕਰਨਾ ਕਿ ਛੁੱਟੀ ਨਹੀਂ ਦੇਣੀ।
ਕਿਹੜੇ ਸਕੂਲ ਪੜ੍ਹਦੀਆਂ ਜੀ? ਅੱਛਾ ਜੀ। ਹੂੰ। ਹੂੰ।
ਤੇ ਬੱਚਿਆਂ ਛੁੱਟੀ ਲੈ ਕੇ ਸਰ ਜੀ ਤੇ ਮਤਲਬ ਸਕੂਲੋਂ ਆ ਗਏ ਆ ਤੇ ਘਰੇ ਨਹੀਂ ਪਹੁੰਚੇ, ਉੱਥੋਂ ਹੀ ਛੁੱਟੀ ਲੈ ਕੇ ਤੇ ਉੱਧਰ ਦੀ ਉੱਧਰ ਹੀ ਮਤਲਬ ਘਰੋਂ ਚਲੇ ਗਏ ਆ ਬੱਚੇ।
ਕੀ ਨਾਂ ਕੁੜੀ ਤੁਹਾਡੀ ਦਾ?
ਸਰ ਜੀ, ਉਹਦਾ ਨਾਂ ਲక్ష్ਮੀ ਆ ਜੀ।
ਹੂੰ।
ਲక్ష్ਮੀ ਆ ਸਰ ਜੀ ਉਹਦਾ।
ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਂ ਸਰ ਜੀ ਜਤਿੰਦਰ ਸਿੰਘ ਹੈ।
ਤੇ ਕਿੰਨੀਆਂ ਕੁੜੀਆਂ ਏ?
ਇਹ ਸਰ ਜੀ ਤਿੰਨ ਗੁੱਡੀਆਂ।
ਅੱਛਾ, ਤੇ ਕੋਈ ਇਹਦੀ ਥਾਣੇ ਇਤਲਾਹ ਦਿੱਤੀ ਕੋਈ?
ਹਾਂਜੀ ਸਰ ਜੀ, ਥਾਣੇ ਇਤਲਾਹ ਦਿੱਤੀ ਆ, ਖਾਲੜਾ ਥਾਣਾ ਸਰ ਜੀ।
ਅੱਛਾ, ਤੇ ਹੁਣ ਕੀ ਮਤਲਬ ਅਹ, ਵਿਸ਼ਵਾਸ ਦਵਾਇਆ ਤੁਹਾਨੂੰ ਕਿ ਐਸਐਚਓ ਨੇ?
ਸਰ ਜੀ, ਉਹ ਤੇ ਕਹਿੰਦੇ ਵੀ ਤੁਸੀਂ ਵੀ ਕੋਸ਼ਿਸ਼ ਕਰੋ ਤੇ ਨਾਲ ਮਤਲਬ ਅਸੀਂ ਵੀ ਕੋਸ਼ਿਸ਼ ਕਰਾਂਗੇ ਸਰ।
ਅੱਛਾ, ਤੇ ਕਿੰਨੇ ਚਿਰ ਦੀ ਗੱਲ ਹੈ?
ਸਰ ਜੀ, ਇਹ ਨੌ ਤਰੀਕ ਦੀ ਗੱਲ ਹੈ ਜੀ।
ਤੇ ਪਤਾ ਲੱਗਾ ਕੋਈ ਥੋੜਾ ਪਤਾ ਕਿਸੇ ਬੰਨੇ?
ਨਹੀਂ ਸਰ ਜੀ, ਕੋਈ ਪਤਾ ਨਹੀਂ ਲੱਗਾ ਅਜੇ ਤੱਕ।
ਤੇ ਕੀ ਮੰਗ ਕਰਦੇ ਹੋ?
ਅਸੀਂ ਮੰਗ ਸਰ ਜੀ ਉਹ ਕਰਦੇ ਆ, ਛੋਟੇ ਛੋਟੇ ਬੱਚੇ ਆ, ਕਿਸੇ ਦੀ ਬਾਰਾਂ ਸਾਲ ਉਮਰ ਆ ਸਰ ਜੀ ਤੇ ਕਿਸੇ ਦੀ ਦਸ ਸਾਲ ਆ ਸਰ ਜੀ। ਇਸ ਇਸ ਤਰ੍ਹਾਂ ਕਰਕੇ ਬਾਰਾਂ ਤੇਰਾਂ ਸਾਲ ਤੋਂ ਵੱਧ ਨਹੀਂ ਬੱਚੇ ਹੈਗੇ, ਬੇਟੀਆਂ ਬੱਚੇ ਛੋਟੇ ਆ ਸਰ ਜੀ।
ਹੂੰ।
ਇਹ ਤੁਹਾਨੂੰ ਕੀ ਲੱਗਦਾ ਵਾ ਬੱਚਿਆਂ ਦਾ ਵੀ ਤਾਂ ਕੌਣ ਲੈ ਗਿਆ ਉਹਨਾਂ ਨੂੰ ਜਾਂ ਕਿੱਦਾਂ ਕਿੱਥੇ ਚਲੇ ਗਏ ਬੱਚੇ?
ਸਰ ਜੀ, ਇਹ ਕੋਈ ਨਹੀਂ ਪਤਾ ਲੱਗਦਾ, ਨਾ ਤੇ ਸਾਨੂੰ ਕਿਤੇ ਕੋਈ ਸ਼ੱਕ ਆ ਤੇ ਨਾ ਕੋਈ ਇਹੋ ਜਿਹਾ ਨਹੀਂ ਸਾਨੂੰ ਸਰ ਜੀ ਕੋਈ ਲੱਗਦਾ।
ਬੱਚਿਆਂ ਕੋਲ ਮੋਬਾਈਲ ਹੈਗੇ?
ਨਹੀਂ ਸਰ ਜੀ, ਕੋਈ ਫੋਨ ਨਹੀਂ ਹੈਗਾ ਜੀ।
ਨਹੀਂ ਸਰ ਜੀ, ਮੈਂ।
ਹਾਂਜੀ।
ਹਾਂਜੀ ਬਾਪੂ ਜੀ, ਕੀ ਆਪਣਾ ਨਾਂ ਤੇ ਕਿਹੜਾ ਪਿੰਡ ਆ ਤੇ ਕੀ ਘਟਨਾ ਵਾਪਰੀ ਆ ਜਿਹੜੀ ਲੜਕੀ ਨੂੰ?
ਇਹ ਜੀ ਭੈਣੀ ਮੱਸਾ ਸਿੰਘ ਸਾਡਾ ਪਿੰਡ ਆ, ਸਰਕਾਰੀ ਸਕੂਲ ਆ, ਘਰਾਂ ਤੋਂ ਦੋ ਕੁ ਕਿੱਲੇ ਦੂਰ ਆ। ਤੇ ਤਕਰੀਬਨ ਬਾਰਾਂ ਕੁ ਵਜੇ ਲੜਕੀਆਂ ਨੇ ਸਰਾਂ ਤੋਂ ਛੁੱਟੀ ਲਈ ਆ। ਸਰਾਂ ਨੂੰ ਆ ਕੇ ਪੀੜ ਦਰਦ ਦਾ ਆ ਕੇ ਤੇ ਛੁੱਟੀ ਲਈ ਇਹਨਾਂ ਨੇ।
ਉੱਥੇ ਅਰਜ਼ੀਆਂ ਦਿੱਤੀਆਂ ਸੀ?
ਹਾਂਜੀ।
ਅੱਛਾ ਜੀ।
ਉਹ ਅਰਜ਼ੀਆਂ ਇੱਕ ਤੇ ਦੋਵੇਂ, ਇਹ ਇੱਕ ਅਰਜ਼ੀਆਂ ਜਿਹੜੀਆਂ ਦੋ ਅਰਜ਼ੀਆਂ ਇੱਕੇ ਲੜਕੀ ਦੇ ਹੱਥ ਤੇ ਲਿਖੀਆਂ ਤੇ ਇੱਕ ਇੱਕ ਦੇ ਹੱਥ ਤੇ ਲਿਖੀਆਂ।
ਅੱਛਾ ਜੀ।
ਉਹਦੇ ਵਿੱਚ ਇਹ ਗੱਲ ਹੋਈ ਹੈ ਜੀ ਵੀ ਜਦੋਂ ਉਹ ਲੜਕੀਆਂ ਚਲੇ ਗਈਆਂ ਨਾ, ਤੇ ਇੱਕ ਸਵਾ ਇੱਕ ਦੇ ਨਾਲ ਸਰ ਨੂੰ ਪਤਾ ਨਹੀਂ ਕਿੰਨੇ ਦੱਸਿਆ ਗਿਆ ਵੀ ਲੜਕੀਆਂ ਇਸ ਰਸਤੇ ਜਾ ਰਹੀਆਂ।
ਹੂੰ। ਕਿੰਨੇ ਤਰੀਕ ਦੀ ਗੱਲ ਹੈ?
ਇਹ ਨੌ ਤਰੀਕ ਦੀ ਜੀ।
ਅੱਛਾ ਜੀ, ਫਿਰ?
ਤੇ ਜਦੋਂ ਦੱਸਿਆ ਗਿਆ ਤੇ ਉਹ ਲੜਕੀਆਂ ਫਿਰ ਜਦੋਂ ਇਹ ਸਰ ਪਿੰਡ ਨੂੰ ਭੱਜਾ ਹੈ ਤੇ ਉਹਨੂੰ ਨਹੀਂ ਗਿਆ। ਜੇ ਉਹਨੂੰ ਜਾਂਦਾ ਤੇ ਸ਼ਾਇਦ ਹੋ ਸਕਦਾ ਵੀ ਲੜਕੀਆਂ ਇਹਦੇ ਹੱਥ ਚ ਆਣ ਕੇ ਤੇ ਫਿਰ ਆਪਦੇ ਟਿਕਾਣੇ ਆ ਜਾਂਦੀਆਂ।
ਅੱਛਾ ਜੀ।
ਤੇ ਲੜਕੀਆਂ ਸਾਡੀਆਂ ਅਜੇ ਤੱਕ ਨਹੀਂ ਲੱਭੀਆਂ ਜੀ।
ਤੇ ਛਾਣਬੀਣ ਕੀਤੀ ਆਸੇ ਪਾਸੇ ਕੋਈ ਰਿਸ਼ਤੇਦਾਰ ਚ ਲਾਗੇ ਬੰਨੇ?
ਅਸੀਂ ਜੀ ਬਹੁਤ ਛਾਣਬੀਣ ਕੀਤੀ, ਬਾਰਾਂ ਇੱਕ ਵਜੇ ਤੱਕ ਅਸੀਂ ਨੌ ਤਰੀਕ ਦੇ ਵਾਲੇ ਦਿਨ ਰਾਤ ਭੱਜੇ ਭੁੱਜੇ ਫਿਰਦੇ ਰਹੇ ਹਾਂ, ਨਹੀਂ ਸਾਨੂੰ ਲੜਕੀਆਂ ਮਿਲੀਆਂ।
ਅੱਛਾ। ਤੇ ਕੋਈ ਥਾਣੇ ਇਤਲਾਹ ਦਿੱਤੀ?
ਹਾਂਜੀ, ਦਿੱਤੀ ਹੈ ਜੀ।
ਤੇ ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਐਸ ਐਚ ਓ ਕਹਿੰਦੇ ਆ ਸਾਹਿਬ ਉਹਦੇ ਆ ਵੀ ਅਸੀਂ ਤੁਹਾਨੂੰ ਤਾਂ ਤੁਸੀਂ ਵੀ ਨਾਲ ਕਰੋ ਆਸਰਾ ਤੇ ਅਸੀਂ ਵੀ ਕਰਦੇ ਹਾਂ ਤੇ ਦੋਵੇਂ ਤੇਰਾ ਇੱਕ ਬਣ ਕੇ ਤੇ ਆਪਾਂ ਭਾਲ ਕਰੀਏ।
ਤੇ ਮੌਕਾ ਵੇਖਣ ਆਇਆ ਸੀ ਤਾਂ ਐਸਐਚਓ?
ਜੀ।
ਤੇ ਕੀ ਵਿਸ਼ੇ ਕੀ ਅਹ, ਮ- ਮੰਗ ਕਰਦੇ ਪ੍ਰਸ਼ਾਸਨ?
ਅਸੀਂ ਤੇ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਵੀ ਸਾਡੀਆਂ ਲੜਕੀਆਂ ਜਿਹੜੀਆਂ ਅਬਾਲਕ ਆ, ਤੇ ਅਬਾਲਕ ਲੜਕੀਆਂ ਨੂੰ ਤੁਹਾਨੂੰ ਪਤਾ ਹੀ ਆ ਵੀ ਕੀ ਕਹਿ ਸਕਦੇ ਆ ਵੀ ਉਹਨਾਂ ਨੂੰ ਅਬਾਲਕ ਲੜਕੀਆਂ ਸਾਡੇ ਹੱਥ ਆ ਜਾਣਗੀਆਂ ਤੇ ਜਿਹੜਾ ਹਮ, ਇਹ ਜਾਣੀ ਕਿ ਦੁਸ਼ਮਣ ਆ ਜਿਹੜਾ, ਜਿਹਨੇ ਕਿਸੇ ਨੇ ਕਿ ਇਹ ਕਾਰਵਾਈ ਕੀਤੀ ਹੈ, ਕੋਈ ਗੱਲ ਕੀਤੀ ਆ, ਉਹ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਭਾਈ ਤੁਹਾਨੂੰ ਕਿਸੇ ਤੇ ਸ਼ੱਕ ਹੋਵੇ?
ਸ਼ੱਕ ਸਰ ਸਾਨੂੰ ਕੁਝ ਸਮਝ ਨਹੀਂ ਆ ਰਹੀ ਹੈ ਜੇ ਸ਼ੱਕ ਕਿੱਥੇ ਤੇ ਕਹਿ ਸਕਦੇ ਹਾਂ।
ਇਹ ਤਿੰਨਾਂ ਕੁੜੀਆਂ ਦਾ ਨਾਂ ਕੀ ਸੀ?
ਇੱਕ ਦਾ ਹੈਗਾ ਜੀ ਜਸਮੀਨ, ਇੱਕ ਦਾ ਕੀ ਬੀਬੀ ਬੀਬੀ ਹੈਂ, ਗੀਤਾ ਕੌਰ, ਲక్ష్ਮੀ ਜੀ।
ਗੀਤਾ ਕੌਰ।
ਤੇ ਜਿਹੜਾ ਭੈਣੀ ਮੱਸਾ ਸਿੰਘ, ਉਹ ਤਿੰਨ ਕੁੜੀਆਂ ਦਾ ਕੋਈ ਹੈਗਾ ਵਾ ਕਿਸੇ ਨਾਲ ਚਲੀਆਂ ਗਈਆਂ ਜਾਂ ਅਗਵਾ ਹੋਈਆਂ, ਤੇ ਉਹਨਾਂ ਬਾਰੇ ਸਰ ਜਾਣਕਾਰੀ ਤੁਹਾਡੇ ਕੋਲ ਲੈਣੀ ਸੀ।
ਜੀ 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 ਬੜਾ ਅਨਫੋਰਚੂਨੇਟ ਇੰਸੀਡੈਂਸ ਹੋਇਆ ਜੀ। ਤਿੰਨ ਕੁੜੀਆਂ ਸੀ, ਦੋ ਬਾਰਾਂ ਸਾਲ ਦੀ, ਗਿਆਰਾਂ ਸਾਲ ਦੀ, ਤੇ ਇਹ ਅ, ਬਿਨਾਂ ਦੱਸੇ ਪਿੱਛੇ ਚੱਲ ਗਈਆਂ ਜੀ ਸਕੂਲ ਤੋਂ।
ਹਾਂਜੀ।
ਸਕੂਲ ਟੀਚਰ ਨੂੰ ਕਹਿ ਕੇ ਗਈਆਂ ਵੀ ਆਪਾਂ ਨੂੰ ਅੱਧੀ ਘਰੇ ਜ਼ਰੂਰੀ ਕੰਮ ਹੈ, ਅੱਧੇ ਦਿਨ ਦੀ ਛੁੱਟੀ ਦਿੱਤੀ ਜਾਵੇ। ਸਕੂਲ ਟੀਚਰ ਨੇ ਵੀ ਮਤਲਬ ਅ, ਕੀਤਾ ਨਹੀਂ, ਵੈਰੀਫਾਈ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਮੈਂ ਕੁੜੀਆਂ ਨੂੰ ਭੇਜਣ ਲੱਗਾ ਤੇ ਕਿਸੇ ਨੂੰ ਕਾਲ ਕਰਾਂ ਜਾਂ ਕੁਛ ਕਰਾਂ।
ਠੀਕ ਹੈ ਜੀ। ਓਕੇ।
ਸੋ ਉਸ ਤੋਂ ਬਾਅਦ ਆਪਾਂ ਸਰਚ ਕਰਦੇ ਪਏ ਹਾਂ ਜੀ। ਕੱਲ ਵੀ ਜਿਹੜੇ ਸਸਪੈਕਟਡ ਬੰਦੇ ਸੀ ਰਾਉਂਡ ਅਪ ਕੀਤੇ ਦੋ ਤਿੰਨ, ਪਰ ਉਹਨਾਂ 'ਚ ਕੋਈ ਇਹੋ ਜਿਹੀ ਗੱਲਬਾਤ ਨਹੀਂ ਨਿਕਲੀ। ਹੁਣ ਅੱਜ ਕੈਮਰੇ ਸਾਰੇ ਚੈੱਕ ਕੀਤੇ ਆ ਜੀ,
ਠੀਕ ਹੈ। ਓਕੇ ਸਰ.
ਤੇ ਕੋਈ ਲੀਡ ਮਿਲਦੀ ਹੈ ਤੇ ਆਪਾਂ ਪ੍ਰੋਸੀਡ ਕਰਾਂਗੇ ਜੀ। ਬਹੁਤ ਸਾਡੇ ਵਾਸਤੇ ਮਤਲਬ ਵੱਡਾ ਇੰਸੀਡੈਂਟ ਹੈ ਜੀ।
Okay sir, okay sir, thank you ਜੀ, thank you.
ਸਾਰਾ ਪੁਲਿਸ ਪ੍ਰਸ਼ਾਸਨ ਲੱਗਾ ਜੀ ਮਗਰ।
ਓਕੇ ਸਰ, ਜਾਣਕਾਰੀ ਦੇਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।